ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਗੇ ਸਾਖੀ ਮਾਤਾ ਪਿਤਾ ਨਾਲ ਹੋਈ। ਗੁਰੂ ਨਾਨਕ ਜੀ ਦੀ ਉਹ ਚਾਲੀ ਰਹੀ, ਬੋਲੇ ਚਾਲੇ ਕਿਸੇ ਨਾਲ ਨਹੀਂ, ਲੰਮਾ ਹੀ ਪਿਆ ਰਹੇ। ਸਭ ਪਰਿਵਾਰ ਬੇਦੀਆਂ ਦਾ ਬੜਾ ਦਿਲਗੀਰ ਹੋਈ ਗਿਆ ਅਤੇ ਲੋਕ ਆਖਣ ਲੱਗੇ ਜੋ ਨਾਨਕ ਜੀ ਤਾਂ ਕਮਲਾ ਹੋਇਆ ਹੈ। ਗੁਰੂ ਜੀ ਦੀ ਮਾਤਾ ਜੀ ਨਾਨਕ ਜੀ ਪਾਸ ਆਏ ਕਰ ਆਖਣ ਲੱਗੀ, ਹੇ ਬੇਟਾ, ਤੈਨੂੰ ਲੰਮੇ ਪੈ ਰਹਿਣਾ ਕਿਉਂ ਕਰ ਬਣਦਾ ਹੈ? ਹੁਣ ਜਵਾਨ ਉਮਰ ਹੋਇਆ ਹੈ, ਕੁਛ ਰੁਜ਼ਗਾਰ ਕਰਨਾ ਚਾਹੀਏ। ਕਿਰਤ ਕੀਤਿਆਂ ਜਗਤ ਸੋਭਾ ਕਰਦਾ ਹੈ ਅਤੇ ਨਿੱਤ ਦੀਆਂ ਕਮਲੀਆਂ ਗੱਲਾਂ ਛੱਡ ਦੇ। ਅਸਾਂ ਨੂੰ ਲੋਕ ਇਹ ਕਹਿੰਦੇ ਹਨ ਜੋ ਕਾਲੂ ਦਾ ਪੁੱਤਰ ਮਖੱਟੂ ਪੈਦਾ ਹੋਇਆ ਹੈ। ਅਜਿਹੀਆਂ ਗੱਲਾਂ ਸੁਣ ਕੇ ਸ਼ਰੀਕਾਂ ਦੀਆਂ ਸਾਨੂੰ ਬੁਰੀਆਂ ਲੱਗਦੀਆਂ ਹਨ। ਜਾਂ ਇਹ ਗੱਲ ਮਾਤਾ ਜੀ ਨੇ ਆਖੀ ਤਾਂ ਗੁਰੂ ਜੀ ਦੇ ਦਿਲ ਕੋਈ ਨਾ ਲੱਗੀ। ਗੁਰੂ ਜੀ ਲੰਮੇ ਹੀ ਪਏ ਰਹਿਣ। ਲੋਕ ਵੀ ਆ ਕੇ ਥੱਕ ਗਏ। ਤਦ ਸ੍ਰੀ ਗੁਰੂ ਜੀ ਬੋਲੇ ਕਿਸੇ ਨਾਲ ਨਹੀਂ। ਗੁਰੂ ਨਾਨਕ ਜੀ ਦੀ ਮਾਤਾ ਨੇ ਮਹਿਤੇ ਕਾਲੂ ਨੂੰ ਜਾਇ ਕਰ ਆਖਿਆ, ਵੇਖੋ ਜੀ, ਤੇਰੇ ਪੁੱਤਰ ਨੂੰ ਪਿਆਂ ਹੋਇਆਂ ਕਿਤਨੇ ਦਿਨ ਬੀਤ ਗਏ ਹਨ ਅਤੇ ਖਾਂਦਾ ਪੀਂਦਾ ਕੁਛ ਨਹੀਂ। ਤਾਂ ਕਾਲੂ ਜੀ ਵੀ ਆਏ ਕਰ ਆਖਣ ਲੱਗਾ ਜੋ ਹੇ ਬੇਟਾ ਨਾਨਕ, ਤੈਨੂੰ ਪਿਆਂ ਕਿਉਂ ਕਰ ਬਣਦੀ ਹੈ ਅਤੇ ਕੁਛ ਖਾਓ ਪੀਓ, ਪਹਿਨੋ, ਖੁਸ਼ੀ ਰਿਹਾ ਕਰੋ ਅਤੇ ਕੁਛ ਖੇਤੀ ਪੱਤੀ ਦੀ ਖਬਰ ਲੈ ਆਇਆ ਕਰੋ ਅਤੇ ਕੁਛ ਰੁਜ਼ਗਾਰ ਵੀ ਕੀਆ ਕਰੋ। ਹੇ ਬੇਟਾ ਜੀ, ਤੁਹਾਨੂੰ ਦੇਖ ਕਰ ਸਾਰਾ ਪਰਿਵਾਰ ਹੀ ਦਿਲਗੀਰ ਰਹਿੰਦਾ ਹੈ ਅਤੇ ਜੇ ਤੈਨੂੰ ਕਾਈ ਗੱਲ ਕਰਨੀ ਨਹੀਂ ਭਾਉਂਦੀ ਤਾਂ ਤੂੰ ਕੁਛ ਨਾ ਕਰਿਆ ਕਰ। ਅਸੀਂ ਤੈਨੂੰ ਇਹ ਆਖਦੇ ਹਾਂ, ਤੂੰ ਫਿਕਰਵਾਨ ਕਿਉਂ ਰਹਿੰਦਾ ਹੈ? ਪਰ ਬੱਚਾ, ਰੁਜ਼ਗਾਰ ਤਾਂ ਕਰਨਾ ਬਹੁਤ ਭਲਾ ਹੈ ਅਤੇ ਜਿਹੜੇ ਖੱਤਰੀਆਂ ਦੇ ਪੁੱਤਰਾਂ ਪਾਸ ਪੈਸੇ ਹੁੰਦੇ ਹਨ ਤਾਂ ਕਿਆ ਉਹ ਰੁਜ਼ਗਾਰ ਨਹੀਂ ਕਰਦੇ? ਪਰ ਹੁਣ ਬੱਚਾ, ਕਿਰਤ ਬਿਨਾਂ ਜੀਵਨਾ ਥੋੜ੍ਹਾ ਹੈ। ਅਤੇ ਸੁਣ ਬੇਟਾ, ਸਾਡੀ ਖੇਤੀ ਬਾਹਰ ਪੱਕੀ ਖੜ੍ਹੀ ਹੈ ਅਰ ਜੇ ਤੂੰ ਵਿੱਚ ਜਾਏ ਕਰ ਖੜ੍ਹਾ ਹੋਵੇਂ ਤਾਂ ਖੇਤੀ ਕਿਉਂ ਉੱਜੜੇ ਅਤੇ ਸਭ ਕੋਈ ਸ਼ਰੀਕ ਅਤੇ ਦੇਖਣ ਵਾਲੇ ਆਖਣ, ਵਾਹ ਵਾਹ, ਭਾਈ ਕਾਲੂ ਦਾ ਪੁੱਤਰ ਭਲਾ ਹੋਇਆ ਹੈ। ਸੁਣ ਬੇਟਾ, ਲੋਕਾਂ ਦੀ ਬਾਤ ਹੈ, ਖੇਤੀ ਖਸਮਾਂ ਸੇਤੀ। ਤਾਂ ਫਿਰ ਗੁਰੂ ਜੀ ਬੋਲੇ, ਹੇ ਪਿਤਾ ਜੀ, ਹੁਣ ਅਸਾਂ ਨਵੇਕਲੀ ਖੇਤੀ ਵਾਹੀ ਹੈ ਅਤੇ ਹਲ ਵਾਹਿਆ ਹੈ ਅਰ ਸਾਡੀ ਜ਼ਿਮੀਂ ਵੱਤਰ ਆਈ ਹੈ, ਸੋ ਉਹ ਖੇਤੀ ਅਸੀਂ ਬਹੁਤ ਤਕੜੀ ਰੱਖਦੇ ਹਾਂ। ਸੁਣੋ ਪਿਤਾ ਜੀ, ਅਸੀਂ ਆਪਣੀ ਖੇਤੀ ਦੀ ਸੰਭਾਲ ਹੀ ਕਰਦੇ ਹਾਂ, ਪਰਾਈ ਖੇਤੀ ਦੀ ਸਾਰ ਕਿਆ ਜਾਣੀਏ। ਤਾਂ ਇਹ ਗੱਲ ਸੁਣ ਕਰ ਕਾਲੂ ਹੈਰਾਨ ਹੋ ਗਿਆ ਅਤੇ ਆਖਣ ਲੱਗਾ, ਜੋ ਦੇਖੋ ਲੋਕੋ, ਇਹ ਕੀ ਆਖਦਾ ਹੈ? ਅਤੇ ਫੇਰ ਕਾਲੂ ਨੇ ਆਖਿਆ, ਹੇ ਨਾਨਕ ਜੀ, ਤੂੰ ਨਿਵੇਕਲੀ ਖੇਤੀ ਕਦੋਂ ਕਣੀ ਵਾਹੀ ਹੈ ਅਤੇ ਜੇਕਰ ਤੇਰੀ ਖੁਸ਼ੀ ਹੋਵੇਗੀ ਤਾਂ ਅਗਲੇ ਫਸਲ ਨੂੰ ਤੈਨੂੰ ਨਿਵੇਕਲੀ ਖੇਤੀ ਵਾਹ ਦੇਵਾਂਗੇ, ਜੋ ਦੇਖਾਂ ਤੂੰ ਕਿਉਂ ਕਰ ਪਕਾਏ ਕਰ ਖਾਵੇਂਗਾ। ਤਾਂ ਸ੍ਰੀ ਗੁਰੂ ਜੀ ਕਿਹਾ, ਹੇ ਪਿਤਾ ਜੀ, ਅਸਾਂ ਹੁਣ ਨਵੀਂ ਖੇਤੀ ਵਾਹੀ ਹੈ ਅਤੇ ਉਹ ਭਲੀ ਜੰਮੀ ਹੈ। ਤਾਂ ਫੇਰ ਕਾਲੂ ਕਿਹਾ, ਹੇ ਪੁੱਤਰ, ਅਸਾਂ ਤਾਂ ਤੇਰੀ ਖੇਤੀ ਡਿੱਠੀ ਨਹੀਂ। ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਹੇ ਪਿਤਾ ਜੀ, ਅਸਾਂ ਹੁਣ ਵਾਹੀ ਹੈ ਜਿਹੜੀ ਖੇਤੀ ਹੈ, ਸੋ ਤੁਸੀਂ ਆਪੇ ਹੀ ਵੇਖੋਗੇ ਅਤੇ ਸੁਣੋਗੇ। ਤਾਂ ਫੇਰ ਗੁਰੂ ਜੀ ਨੇ ਇੱਕ ਸ਼ਬਦ ਆਖਿਆ, ਰਾਗ ਸੋਰਠ ਵਿੱਚੋਂ, ਰਾਗ ਸੋਰਠ ਮਹੱਲਾ ਪਹਿਲਾ, ਘਰ ਪਹਿਲਾ। ਮਨ ਹਾਲੀ ਕਿਰਸਾਨੀ ਕਰਨੀ, ਸਰਮ ਪਾਣੀ ਤਨ ਖੇਤ। ਨਾਮ ਬੇਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਭਾਉ ਕਰਮ ਕਰ ਜਮਸੀ, ਸੋ ਕਰ ਭਾਗਠ ਦੇਖ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ, ਬਿਰਲਾ ਬੁਝੈ ਕੋਏ। ਰਹਾਉ। ਤਾਂ ਕਾਲੂ ਨੇ ਆਖਿਆ, ਹੇ ਨਾਨਕ ਜੀ, ਮੈਨੂੰ ਇਸ ਦਾ ਅਰਥ ਸਮਝਾਓ। ਤਾਂ ਬਾਬੇ ਨਾਨਕ ਜੀ ਕਿਹਾ, ਹੇ ਪਿਤਾ ਜੀ, ਇਹ ਜਿਹੜਾ ਮਨ ਹੈ, ਇਸ ਨੂੰ ਮੈਂ ਸਾਧ ਸੰਗਤ ਦੀ ਟਹਿਲ ਵਿੱਚ ਜੋ ਲਾਇਆ ਹੈ, ਸੋ ਹਾਲੀ ਕੀਤੀ ਹੈ ਅਤੇ ਤਨ ਰੂਪੀ ਖੇਤ ਵਿੱਚ ਭਲੀਆਂ ਕਰਨੀਆਂ ਕਿਰਸਾਨੀ ਕਿਆ ਵਾਹੀ ਕੀਤੀ ਹੈ। ਸਾਧਾਂ ਦਾ ਸੰਗ ਜੋ ਕਰਨਾ ਹੈ, ਸੋ ਪਾਣੀ ਦਿੱਤਾ ਹੈ। ਪਰਮੇਸ਼ਰ ਦਾ ਨਾਮ ਜਪਣਾ, ਸੋ ਬੀਜ ਪਾਇਆ ਹੈ। ਸੰਤੋਖ ਕਰਨਾ, ਇਹ ਸੁਹਾਗਾ ਦਿੱਤਾ ਹੈ। ਭਲਾ ਕਰਮਾਂ ਨਾਲ ਭਉ ਕਰਨਾ, ਇਹ ਪੈਲੀ ਜੰਮੀ ਹੈ। ਸੋਈ ਘਰ ਭਗਵਾਨ ਹੈ, ਜਿਸ ਘਰ ਵਿੱਚ ਐਸੀ ਪੈਲੀ ਦੀ ਆਮਦਨ ਆਈ ਹੈ। ਬਾਬਾ ਹੋਰ ਜੋ ਮਾਇਆ ਦੀ ਰਚਨਾ ਹੈ, ਸੋ ਧਰੋਹ ਹੈ ਤੇ ਪਰਮੇਸ਼ਰ ਦੇ ਪਾਸਿਓਂ ਉਹ ਭੁਲਾਵਦੀ ਹੈ ਅਤੇ ਨਾਲ ਵੀ ਨਹੀਂ ਜਾਂਦੀ। ਤਾਂ ਕਾਲੂ ਨੇ ਆਖਿਆ, ਬੱਚਾ, ਖੇਤੀ ਨਹੀਂ ਕਰਦਾ ਤਾਂ ਤੂੰ ਹੱਟੀ ਹੀ ਕੱਢ ਬੈਠ।
ਅਸਾਂ ਖੱਤਰੀਆਂ ਦੀ ਖੇਤੀ ਤਾਂ ਹੱਟੀ ਹੈ। ਤਾਂ ਗੁਰੂ ਨਾਨਕ ਜੀ ਦੂਸਰੀ ਪੌੜੀ ਆਖੀ। ਪੌੜੀ ਦੂਸਰੀ। ਹਾਣ ਹੱਟ ਕਰ ਆਰਜਾ, ਸਚ ਨਾਮ ਕਰ ਵਥ। ਸੁਰਤ ਸੋਚ ਕਰ ਭਾਂਡਸਾਲ, ਤਿਸ ਵਿੱਚ ਤਿਸ ਨੂੰ ਰਖ। ਵਣਜਾਰਿਆ ਸੋ ਵਣਜ ਕਰ, ਲੈ ਲਾਹਾ ਮਨ ਹੱਸ। ਤਿਸ ਦਾ ਪਰਮਾਰਥ। ਹੇ ਪਿਤਾ ਜੀ, ਅਸੀਂ ਇਹ ਹੱਟੀ ਕੱਢੀ ਹੈ। ਮਾਨੁਖ ਦੇਹ ਕੀ ਜੋ ਆਰਬਲਾ ਹੈ, ਸੋ ਅਸਾਂ ਨੇ ਹੱਟ ਕੀਤੀ ਹੈ। ਸੁਰਤ ਬਿਰਤੀਆਂ ਨੂੰ ਪਾਪਾਂ ਥੀ ਹਟਾਏ ਕੇ ਪਵਿੱਤਰ ਕੀਤਾ ਹੈ, ਸੋਈ ਅਸਾਂ ਭਾਂਡਸਾਲ ਕੀਤੀ ਹੈ। ਸਤਿਨਾਮ ਪਰਮੇਸ਼ਰ ਕਾ ਤਿਸ ਨੂੰ ਹਰ ਵੇਲੇ ਯਾਦ ਰੱਖਣਾ, ਸੋ ਉਹਨਾਂ ਭਾਂਡਿਆਂ ਵਿੱਚ ਵਸਤ ਪਾਏ ਰੱਖੀ ਹੈ ਅਤੇ ਸੰਤਾਂ ਨਾਲ ਜਿਹੜਾ ਮਿਲਣਾ ਹੈ, ਸੋ ਵਣਜ ਕਰਕੇ ਗਿਆਨ ਰੂਪੀ ਲਾਹਾ ਖੱਟਿਆ ਹੈ। ਤਾਂ ਫੇਰ ਕਾਲੂ ਨੇ ਆਖਿਆ, ਹੇ ਨਾਨਕ ਜੀ, ਜੇ ਹੱਟੀ ਨਹੀਂ ਕਰਦਾ ਅਤੇ ਤੇਰਾ ਮਨ ਫਿਰਨੇ ਤੇ ਹੈ ਤਾਂ ਸੁਦਾਗਰੀ ਘੋੜਿਆਂ ਦੀ ਕਰ। ਤਾਂ ਬਾਬੇ ਆਖਿਆ, ਪਿਤਾ ਜੀ, ਅਸਾਂ ਸੁਦਾਗਰੀ ਵੀ ਕੀਤੀ ਹੈ। ਤਾਂ ਬਾਬੇ ਜੀ ਤੀਸਰੀ ਪੌੜੀ ਆਖੀ। ਸੁਣ ਸਾਸਤ ਸੁਦਾਗਰੀ, ਸਤ ਘੋੜੇ ਲੈ ਚੱਲ। ਖਰਚ ਬੰਨ ਚੰਗਿਆਈਆਂ, ਮਤ ਮਨ ਜਾਣੈ ਕਲ। ਨਿਰੰਕਾਰ ਕੈ ਦੇਸ ਜਾਏ, ਤਾਂ ਸੁਖ ਲਹੈ ਕੈ ਮਹੱਲਾ। ਤਿਸ ਦਾ ਪਰਮਾਰਥ। ਹੇ ਪਿਤਾ ਜੀ, ਸਤ ਸ਼ਾਸਤਰਾਂ ਨੂੰ ਸਰਵਣ ਕਰਨਾ ਅਤੇ ਤਿੰਨਾਂ ਨੂੰ ਮਨ ਵਿੱਚ ਧਾਰਨਾ, ਇਹ ਤਾਂ ਅਸਾਂ ਸੌਦਾਗਰੀ ਕੀਤੀ ਹੈ ਅਤੇ ਜਿਹੜਾ ਸੱਚ ਬੋਲਣਾ ਹੈ, ਸੋ ਅਸਾਂ ਘੋੜੇ ਕੀਤੇ ਹਨ। ਅਰ ਬੁਰੇ ਕਰਮਾਂ ਦਾ ਤਿਆਗ ਅਤੇ ਭਲੇ ਕਰਮਾਂ ਦਾ ਗ੍ਰਹਿਣ ਕਰਨਾ, ਇਹ ਖਰਚ ਬੰਨਿਆ ਹੈ। ਅਰ ਮਨ ਵਿੱਚ ਦ੍ਰਿੜਤਾ ਹੈ ਜੋ ਪਰਮੇਸ਼ਰ ਜੀ ਹਾਜ਼ਰਾ ਹਜ਼ੂਰ ਸਾਡੇ ਅੰਗ ਸੰਗ ਹੈ, ਤਿਸ ਭਗਵੰਤ ਦੀ ਕਿਰਪਾ ਕਰਕੇ ਨਿਰੰਕਾਰ ਦੇ ਦੇਸ਼ ਮੇ ਜਾਏ ਕਰ ਪ੍ਰਾਪਤ ਹੋਏ ਹਾਂ। ਤਿਸ ਨਿਰੰਕਾਰ ਦੇ ਮਹਿਲ ਵਿੱਚ ਕਿਆ ਸਥਾਨ ਵਿੱਚ ਪਹੁੰਚੇ ਹਾਂ। ਇਹ ਬੜਾ ਨੱਢਾ ਸਾਨੂੰ ਪ੍ਰਾਪਤ ਹੋਇਆ ਹੈ, ਬੜੇ ਆਨੰਦ ਮੇ ਮਗਨ ਹਾਂ। ਤਾਂ ਕਾਲੂ ਜੀ ਇਹ ਸੁਣ ਕਰ ਆਖਿਆ, ਹੇ ਨਾਨਕ ਜੀ, ਤੂੰ ਸਾਡੇ ਕੰਮ ਕਾਜ ਤੋਂ ਰਹਿ ਚੁੱਕੋਂ, ਪਰ ਘਰ ਤਾਂ ਚੱਲ ਕੇ ਬੈਠ। ਅਸਾਂ ਤੇਰਾ ਖੱਟਣਾ ਛੱਡਿਆ। ਤੇਰੀ ਉਦਾਸੀ ਦੇਖ ਕੇ ਸ਼ਰੀਕ ਕਹਿੰਦੇ ਹਨ, ਕਾਲੂ ਦਾ ਪੁੱਤਰ ਮਖੱਟੂ ਹੈ ਅਤੇ ਜੇ ਤੂੰ ਉਦਾਸ ਹੋਏ ਕੇ ਨਿਕਲ ਗਿਓ ਤਾਂ ਲੋਕ ਆਖਣਗੇ ਜੋ ਕਾਲੂ ਦਾ ਪੁੱਤਰ ਮਖੱਟੂ ਸੀ, ਫਕੀਰ ਹੋ ਕੇ ਨਿਕਲ ਗਿਆ ਹੈ। ਇਸ ਬਾਤ ਮੇਂ ਬੱਚਾ ਸਾਨੂੰ ਬੜੀ ਆਣ ਆਵੇਗੀ। ਅਰ ਸੁਣ ਬੇਟਾ, ਜੋ ਕੁਛ ਹੋਰ ਨਹੀਂ ਕਰ ਸਕਦਾ ਤਾਂ ਕਿਸੇ ਦੀ ਚਾਕਰੀ ਹੀ ਕਰ। ਤਾਂ ਗੁਰੂ ਨਾਨਕ ਜੀ ਚੌਥੀ ਪੌੜੀ ਆਖੀ। ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮਾ, ਬੰਨ ਬਦੀਆਂ ਕਰ ਧਾਵਣੀ, ਤਾ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ, ਚੜੈ ਚਵਗਣ ਵਾਨਾ। ਤਿਸ ਦਾ ਪਰਮਾਰਥ। ਸੁਣੋ ਪਿਤਾ ਜੀ, ਅਸੀਂ ਚਾਕਰੀ ਵੀ ਕੀਤੀ ਹੈ। ਚਿੱਤ ਪਰਮੇਸ਼ਰ ਵਿਖੇ ਜੋ ਲਾਇਆ ਹੈ, ਸੋ ਅਸਾਂ ਨੇ ਸੋਈ ਚਾਕਰੀ ਕੀਤੀ ਹੈ ਅਤੇ ਪਰਮੇਸ਼ਰ ਦਾ ਨਾਮ ਮੰਨਣਾ ਇਹ ਅਸੀਂ ਕੰਮ ਕੀਤਾ ਹੈ। ਅਰ ਬਦੀਆਂ ਨੂੰ ਬੰਨ੍ਹਣਾ, ਕਿਆ ਬਦੀਆਂ ਨੂੰ ਰੋਕਣਾ, ਇਹ ਅਸਾਂ ਧਾਵਣੀ ਕੀਤੀ ਹੈ। ਤਾਂ ਸਭ ਕੋਈ ਧੰਨ ਧੰਨ ਕਹਿੰਦਾ ਹੈ, ਨਿਰੰਕਾਰ ਦੀ ਕਿਰਪਾ ਹੋਈ। ਜੇ ਸਾਹਿਬ ਕਿਰਪਾ ਦੀ ਦ੍ਰਿਸ਼ਟ ਕਰਕੇ ਦੇਖੇ ਤਦ ਚੌਗਣਾ ਵੰਨ ਕਿਆ ਰੰਗ ਚੜ੍ਹਦਾ ਹੈ। ਜਿਨ੍ਹਾਂ ਉੱਪਰ ਗੁਰੂਆਂ ਦੀ ਸੰਤਾਂ ਦੀ ਕਿਰਪਾ ਦ੍ਰਿਸ਼ਟ ਹੋਈ ਹੈ, ਤਿਨ੍ਹਾਂ ਦੇ ਹਿਰਦੇ ਰੂਪ ਆਕਾਸ਼ ਮੇਂ ਗਿਆਨ ਰੂਪੀ ਚੰਦਰਮਾ ਚੜ੍ਹਦਾ ਹੈ, ਤਾਂ ਉਸ ਨਿਰੰਕਾਰ ਦੇ ਦੇਸ਼ ਵਿੱਚ ਪਹੁੰਚਦੇ ਹਨ। ਇਹ ਸਭ ਸੁਣਕਰ ਕਾਲੂ ਜੀ ਦੀ ਨਿਸ਼ਾ ਹੋਈ ਅਤੇ ਸੁਣਕਰ ਚੁੱਪ ਕਰ ਰਿਹਾ ਅਤੇ ਗੁਰੂ ਨਾਨਕ ਜੀ ਦੀ ਉਹ ਚਾਲੀ ਰਹੀ। ਸਾਖੀ ਸਮਾਪਤ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।